ਸਾਡੇ ਭਾਜੀ ਇੱਥੇ 2 ਲੱਖ ਦਾ ਕਿੱਲਾ ਵੀ ਆ, 3 ਲੱਖ ਦਾ ਕਿੱਲਾ ਵੀ।
ਬੱਲੇ ਬੱਲੇ।
ਹਾਂਜੀ, 2 ਲੱਖ ਤੋਂ ਤਾਂ ਘੱਟ ਹੈ ਹੀ ਨਹੀਂ ਹੁਣ, ਤਾਂ ਕਈ ਫਿਰ 3-3 ਲੱਖ ਵੀ ਦੇਈ ਜਾਂਦੇ।
ਤੁਹਾਨੂੰ 25 ਸਾਲ ਹੋ ਗਏ ਆ।
ਹਾਂਜੀ, ਹਾਂਜੀ।
ਤੁਸੀਂ 25 ਸਾਲ ਪਹਿਲਾਂ ਦੀ ਗੱਲ ਯਾਦ ਕਰੋ।
ਉਦੋਂ 20,000 ਨੂੰ ਭਾਜੀ।
ਸੋ 25 ਸਾਲ ਪਹਿਲਾਂ?
ਪਹਿਲਾਂ 20 ਤੋਂ 15 ਹੀ ਲਾ ਲਓ।
15-20 ਹਜ਼ਾਰ ਦੇ ਗੇਟ ਸੀ, ਤੁਸੀਂ 1999 ਸ਼ੁਰੂ ਕੀਤੀ ਹੈ।
ਹਾਂਜੀ, ਹਾਂਜੀ।
ਤੇ ਪਿਛਲੇ 25 ਸਾਲਾਂ 'ਚ 10 ਗੁਣਾ ਵੱਧ ਕੀਮਤਾਂ ਹੋ ਗਈਆਂ।
ਵੱਧ ਹੋ ਗਿਆ।
ਜਿਹੜੇ ਬਾਗ ਲਾਉਣ ਦਾ ਖਰਚਾ ਕਿੰਨਾ ਕੁ ਹੈ?
ਲਾ ਲਓ ਵੀ ਜਿਹੜੇ ਹੈਗੇ ਆ ਐਪਲ, ਇਹਨਾਂ ਦਾ ਕਾਫੀ ਖਰਚਾ ਹੈ। ਤੇ ਜਿਹੜੇ ਚੈਰੀ ਆ, ਉਹ ਲਾ ਲਓ ਵੀ ਤੁਹਾਡਾ ਘੱਟ ਖਰਚਾ ਹੈ।
ਠੀਕ ਹੈ।
ਮਤਲਬ ਚੈਰੀ ਲਾ ਲਓ ਵੀ 15 ਡਾਲਰ ਬੂਟਾ ਲਾ ਲਓ, ਉਹ 225 ਬੂਟੇ ਲੱਗਣੇ ਆ।
ਹਾਂਜੀ, ਕਿੱਲੇ 'ਚ।
ਕਿੱਲੇ 'ਚ।
ਹਾਂਜੀ।
ਐਪਲਾਂ ਦਾ ਬੂਟਾ ਲੱਗਣਾ 2200 ਤੋਂ 2500।
ਕਿਉਂਕਿ ਨਾਲ ਨਾਲ ਹੈ।
ਨਾਲ ਨਾਲ ਆ।
2-2 ਫੁੱਟ ਤੇ ਹੈ।
ਹਾਂਜੀ, ਉਹ ਵੀ 15 ਡਾਲਰ ਦਾ ਬੂਟਾ ਆਉਣਾ।
ਫਿਰ ਉਹ ਅੱਛਾ, ਫਿਰ ਬੂਟਿਆਂ ਦਾ ਖਰਚਾ।
ਬੂਟਿਆਂ ਦੇ ਖਰਚਾ, ਫਿਰ ਪੋਸਟਾਂ ਦਾ ਖਰਚਾ ਉਹਦਾ, ਹਾਂ, ਵਾਇਰ ਦਾ ਖਰਚਾ। ਹਾਂ। ਉਹ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਵੀ ਤੁਸੀਂ ਲਾ ਲਓ ਬਈ 10,000 ਡਾਲਰ ਆ ਹੀ ਜਾਂਦਾ ਹੁਣ ਭਾਜੀ।
ਕਿੱਲੇ ਦਾ ਖਰਚਾ।
ਹਾਂ ਜੀ, ਆ ਜਾਂਦਾ।
ਲਵਾਈ ਲਵਾਈ ਦਾ।
ਲਵਾਈ ਲਵਾਈ ਦਾ।